ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਕਾਰਵਾਈਆਂ ਜਾਰੀ ਨੇ। ਫਰੀਦਕੋਟ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਸਕੂਲਾਂ ਨੂੰ ਨਜ਼ਦੀਕੀ ਦੁਕਾਨਾਂ ਤੇ ਚੈਕਿੰਗ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਇਹਨਾਂ ਹੁਕਮਾਂ ਮੁਤਾਬਕ ਜ਼ਿਲ੍ਹੇ ਦੇ ਸਾਰੇ 85 ਸਰਕਾਰੀ ਸਕੂਲਾਂ ਦੇ 9ਵੀਂ ਤੋਂ 12ਵੀਂ ਜਮਾਤ ਦੇ ਵਿਦਿਆਰਥੀ 8 ਤੋਂ 10-10 ਵਿਦਿਆਰਥੀਆਂ ਦੇ ਗਰੁੱਪ ਅਧਿਆਪਕਾਂ ਦੇ ਨਾਲ ਜਾ ਕੇ ਦੁਕਾਨਾਂ 'ਚ ਚੈਕਿੰਗ ਕਰਨ ਤੇ ਪਤਾ ਲਗਾਉਣ ਕਿ ਉੱਥੇ ਕੋਈ ਨਸ਼ਾ ਤਾਂ ਨਹੀਂ ਵਿਕ ਰਿਹਾ, ਤੇ ਇਸ ਦੀ ਸੂਚੀ ਤਿਆਰ ਕਰਕੇ ਡਿਪਟੀ ਕਮਿਸ਼ਨਰ ਨੂੰ ਭੇਜੀ ਜਾਵੇ। ਇਹ ਹੁਕਮ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਜਾਰੀ ਕੀਤੇ ਗਏ ਨੇ। ਉਹਨਾਂ ਨੇ ਆਖਿਆ ਕਿ ਵਿਦਿਆਰਥੀ ਆਪਣੇ ਅਧਿਆਪਕਾਂ ਦੇ ਨਾਲ ਜਾ ਕੇ ਦੁਕਾਨਾਂ ਦੀ ਚੈਕਿੰਗ ਕਰਨ। ਸਕੂਲੀ ਵਿਦਿਆਰਥੀ ਹੁਣ ਆਪਣੇ ਅਧਿਆਪਕਾਂ ਦੇ ਨਾਲ ਜਾ ਕੇ ਲਾਗਲੀਆਂ ਦੁਕਾਨਾਂ ਤੇ ਚੈਕਿੰਗ ਕਰਨਗੇ, ਕਿਉਂਕਿ ਸਕੂਲਾਂ ਦੇ ਆਸੇ-ਪਾਸੇ ਕਈ ਦੁਕਾਨਾਂ ਹੁੰਦੀਆਂ ਨੇ ਜਿੱਥੇ ਵਿਦਿਆਰਥੀ ਸਕੂਲ ਆਉਣ ਜਾਣ ਅਤੇ ਰਿਸੈਸ ਦੇ ਵੇਲੇ, ਜਾਣੀ ਕਿ ਅੱਧੀ ਛੁੱਟੀ ਦੇ ਵੇਲੇ ਜਾ ਕੇ ਕੁਝ ਚੀਜ਼ਾਂ ਖਾਣ ਨੂੰ ਲੈਂਦੇ ਨੇ। ਪਿਛਲੇ ਦਿਨੀਂ ਸ਼ਿਕਾਇਤਾਂ ਆਈਆਂ ਸੀ ਕਿ ਜੋ ਕੈਂਡੀਜ਼ ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਜੋ ਵਿਦਿਆਰਥੀ ਖਰੀਦ ਕੇ ਖਾ ਰਹੇ ਨੇ, ਉਸ ਦੇ ਵਿੱਚ ਨਸ਼ੇ ਦੀ ਮਾਤਰਾ ਪਾਈ ਜਾ ਰਹੀ ਹੈ। ਉਹਨਾਂ ਕੈਂਡੀਜ਼ ਨੂੰ ਬੰਦ ਕਰਵਾ ਦਿੱਤਾ ਗਿਆ ਸੀ, ਉਹਨਾਂ ਟੌਫੀਆਂ ਨੂੰ ਬੰਦ ਕਰਵਾ ਦਿੱਤਾ ਗਿਆ ਸੀ, ਜਿਸ ਦੇ ਮੱਦੇਨਜ਼ਰ ਚਿੰਤਾ ਹੈ ਕਿ ਕਿਤੇ ਸਾਡੇ ਦੇਸ਼ ਦਾ ਭਵਿੱਖ ਇਹ ਬੱਚੇ ਨਸ਼ੇ ਦੀ ਦਲਦਲ ਦੇ ਵਿੱਚ ਨਾ ਧੱਸ ਜਾਣ, ਕਿਉਂਕਿ ਛੋਟੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਇਸ ਦੇ ਵਿੱਚ ਨਸ਼ਾ ਹੈ। ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਡਿਪਟੀ ਕਮਿਸ਼ਨਰ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ। ਪਰ ਸਵਾਲ ਇਹ ਉੱਠਦਾ ਹੈ ਕਿ ਵਿਦਿਆਰਥੀ ਨਸ਼ੇ ਨੂੰ ਚੈੱਕ ਕਰ ਪਾਉਣਗੇ, ਕਿ ਵਿਦਿਆਰਥੀ ਨਸ਼ੇ ਨੂੰ ਦੇਖ ਕੇ ਖਾਣ ਦੇ ਲਈ ਉਤਸ਼ਾਹਿਤ ਨਹੀਂ ਹੋਣਗੇ? ਸਹਿਯੋਗੀ ਨਰੇਸ਼ ਸੇਠੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਰੁਖ ਕਰਾਂਗੇ। ਨਰੇਸ਼, ਇੱਕ ਪਾਸੇ ਤਾਂ ਉਪਰਾਲਾ ਇਸ ਨੂੰ ਵਧੀਆ ਵੀ ਕਿਹਾ ਜਾ ਸਕਦਾ, ਹਰ ਇੱਕ ਚੀਜ਼ ਦੇ ਕੁਝ ਸਾਈਡ ਇਫੈਕਟਸ ਵੀ ਹੁੰਦੇ ਨੇ, ਪਰ ਦੂਜੇ ਪਾਸੇ ਸਵਾਲ ਇਹ ਹੈ ਕਿ ਜੇਕਰ ਵਿਦਿਆਰਥੀ ਆਪ ਜਾ ਕੇ ਨਸ਼ੇ ਨੂੰ ਚੈੱਕ ਕਰਨਗੇ ਤਾਂ ਹੋ ਇਹ ਵੀ ਸਕਦਾ ਕਿ ਵਿਦਿਆਰਥੀ ਉਤਸ਼ਾਹਿਤ ਵੀ ਹੋ ਜਾਣ ਉਸ ਪਾਸੇ।
ਜਸਮੀਤ, ਇਸ ਦੇ ਦੋ ਪੱਖਾਂ ਨੂੰ ਕਿਤੇ ਵੀ ਨਕਾਰਿਆ ਨਹੀਂ ਜਾ ਸਕਦਾ, ਕਿਉਂਕਿ ਜੇ ਗੱਲ ਕਰੀਏ ਨਸ਼ੇ ਦੀ ਤਾਂ ਹੁਣ ਜਿਹੜੇ ਸਕੂਲਾਂ ਵਿੱਚ ਵੀ ਨਸ਼ੇ ਦੀ ਮਾਰ ਜਿਹੜੀ ਪੈਣੀ ਸ਼ੁਰੂ ਹੋ ਗਈ ਹੈ ਔਰ ਜਿਹੜੇ ਨੌਜਵਾਨ ਸਟੂਡੈਂਟ ਨੇ ਉਹ ਨਸ਼ੇ ਵੱਲ ਥੋੜਾ ਅਟਰੈਕਟ ਹੋ ਰਹੇ ਨੇ, ਜਿਸ ਨੂੰ ਰੋਕਣ ਦਾ ਇੱਕ ਉਪਰਾਲਾ ਜ਼ਰੂਰ ਸਰਕਾਰ ਵੱਲੋਂ ਕੀਤਾ ਗਿਆ ਕਿ ਸਟੂਡੈਂਟਸ ਦੀ ਹੀ ਇੱਕ ਟੀਮ ਗਠਿਤ ਕੀਤੀ ਜਾਵੇ ਅਤੇ ਉਹਨਾਂ ਦਾ ਇੱਕ ਨੋਡਲ ਅਧਿਕਾਰੀ ਯਾਨੀ ਕਿ ਇੱਕ ਅਧਿਆਪਕ ਨੂੰ ਉਹਨਾਂ ਦੇ ਨਾਲ ਲਾ ਕੇ ਇੱਕ ਟੀਮ ਵਰਕ ਦੇ ਤੌਰ ਤੇ ਜਿਹੜਾ ਸਕੂਲ ਦੇ ਆਸ-ਪਾਸ ਦੁਕਾਨਾਂ ਨੇ ਉਹਨਾਂ ਦੀ ਜਾਂਚ ਕੀਤੀ ਜਾਵੇ ਕਿ ਕਿਤੇ ਉੱਥੇ ਨਸ਼ੀਲਾ ਸਮਾਨ ਤਾਂ ਨਹੀਂ ਵਿਕਦਾ ਜਾਂ ਕੋਈ ਨਸ਼ੇ ਨੂੰ ਪ੍ਰਮੋਟ ਕਰਨ ਵਾਲੀ ਚੀਜ਼ ਤਾਂ ਨਹੀਂ ਵਿਕ ਰਹੀ। ਤਾਂ ਇਹ ਸਭ ਸੰਬੰਧੀ ਇੱਕ ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਇੱਕ ਆਰਡਰ ਕੱਢਿਆ ਗਿਆ ਸੀ ਜ਼ਿਲ੍ਹੇ ਦੇ 85 ਸਰਕਾਰੀ ਸਕੂਲਾਂ ਨੂੰ, ਜਿੱਥੇ ਕਿ ਸੀਨੀਅਰ ਸੈਕੰਡਰੀ ਕਲਾਸਿਸ ਦੇ ਬੱਚਿਆਂ ਦੇ ਇੱਕ 10 ਮੈਂਬਰੀ ਟੀਮ ਹੋਏਗੀ ਜਿਸ ਨੂੰ ਇੱਕ ਅਧਿਆਪਕ ਲੀਡ ਕਰੇਗਾ ਔਰ ਇਹ ਬੱਚੇ ਜਿਹੜੇ ਆਸ-ਪਾਸ ਦੀਆਂ ਦੁਕਾਨਾਂ ਤੇ ਜਾ ਕੇ ਨੋਟਿਸ ਕਰਨਗੇ ਕਿ ਉੱਥੇ ਕੋਈ ਨਸ਼ੀਲਾ ਸਮਾਨ ਵਿਕਦਾ ਹੈ ਜਾਂ ਕੋਈ ਨਸ਼ੇ ਨੂੰ ਪ੍ਰਮੋਟ ਕਰਨ ਵਾਲੀ ਚੀਜ਼ ਵਿਕਦੀ ਹੈ, ਤਾਂ ਉਸ ਦੀ ਸੂਚਨਾ ਜਿਹੜੀ ਤੁਰੰਤ ਜਿਹੜੀ ਪੁਲਿਸ ਨੂੰ ਦਿੱਤੀ ਜਾਏਗੀ। ਹਾਲਾਂਕਿ ਸਰਕਾਰ ਦਾ ਇੱਕ ਜਿਹੜਾ ਉਪਰਾਲਾ ਕਿ ਜਿਹੜਾ ਸਕੂਲਾਂ ਦੇ ਆਸੇ-ਪਾਸੇ ਨਸ਼ਾ ਵਿਕਦਾ ਜਾਂ ਜਿਹੜੇ ਬੱਚੇ ਨਸ਼ਿਆਂ ਵੱਲ ਅਟਰੈਕਟ ਹੋ ਰਹੇ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਜਾਵੇ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਬੱਚਿਆਂ ਦੇ ਸਿਰ ਤੇ ਸੁੱਟੀ ਗਈ ਹੈ, ਮੈਂ ਉਸ ਨੂੰ ਲੈ ਕੇ ਵੀ ਜਿਹੜੇ ਸਕੂਲਾਂ ਵਿੱਚ ਕਾਫੀ ਮੁਸ਼ਕਲਾਂ ਪੈਦਾ ਹੋਣ ਵਾਲੀਆਂ ਨੇ, ਕਿਉਂਕਿ ਜਿਹੜਾ ਕੰਮ ਪੁਲਿਸ ਦਾ ਉਹ ਸ਼ਾਇਦ ਬੱਚੇ ਨਹੀਂ ਕਰ ਸਕਣਗੇ। ਕਿਤੇ ਨਾ ਕਿਤੇ ਇਸ ਵਿੱਚ ਵੀ ਵੱਡੀਆਂ ਦਿੱਕਤਾਂ ਆਈਆਂ। ਪਰ ਦੂਜੇ ਪਾਸੇ ਸਰਕਾਰ ਦੇ ਉਪਰਾਲੇ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਗਈਆਂ ਕਿ ਅਜਿਹੇ ਉਪਰਾਲੇ ਤਹਿਤ ਉਹਨਾਂ ਬੱਚਿਆਂ ਨੂੰ ਜਿਹੜਾ ਇਸ ਨਸ਼ੇ ਦੇ ਜਿਹੜੇ ਬੁਰੇ ਪ੍ਰਭਾਵਾਂ ਸੰਬੰਧੀ ਜਾਣਕਾਰੀ ਦੇ ਨਾਲ ਹੀ ਇੱਕ ਨਿਰਦੇਸ਼ ਦਿੱਤਾ ਗਿਆ ਕਿ ਸਕੂਲ ਦੇ ਵਿੱਚ ਨੁੱਕੜ ਨਾਟਕਾਂ ਜ਼ਰੀਏ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ ਕਿ ਨਸ਼ਿਆਂ ਦੇ ਬੁਰੇ ਪ੍ਰਭਾਵ ਕਿਸ ਤਰ੍ਹਾਂ ਪੈਂਦੇ ਨੇ, ਜਾਂ ਕੋਈ ਬੱਚਾ ਸਕੂਲ ਵਿੱਚ ਜਿਸ ਦੇ ਸੁਭਾਅ ਅਚਾਨਕ ਤਬਦੀਲੀ ਆਈ ਉਸ ਸੰਬੰਧੀ ਜਿਹੜੀ ਜਾਣਕਾਰੀ ਇਕੱਤਰ ਕਰਕੇ ਉਸਦੇ ਪੇਰੈਂਟਸ ਨੂੰ ਦਿੱਤੀ ਜਾਵੇ, ਜਾਂ ਉਸ ਨੂੰ ਕਿਤੇ ਨਾ ਕਿਤੇ ਇਲਾਜ ਲਈ, ਜਾਂ ਜੇ ਉਹ ਨਸ਼ੇ ਵਿੱਚ ਇਨਵੋਲਵ ਹੈ ਤਾਂ ਉਸ ਨੂੰ ਇਲਾਜ ਲਈ ਤੁਰੰਤ ਜਿਹੜਾ ਉਸਦਾ ਜਿਹੜਾ ਸਰਕਾਰੀ ਹਸਪਤਾਲ ਵਿੱਚ ਜਾਂ ਕਿਤੇ ਦਾਖਲ ਕਰਵਾਇਆ ਜਾਵੇ ਜਾਂ ਉਸਦਾ ਘਰ ਦੇ ਵਿੱਚ ਹੀ ਇਲਾਜ ਕੀਤਾ ਜਾਵੇ। ਤਾਂ ਇਸ ਸਾਰੇ ਦੇ ਨੂੰ ਲੈ ਕੇ ਜਿਹੜਾ ਹੁਣ ਇੱਕ ਨੋਟਿਸ ਜਾਰੀ ਹੋਇਆ ਜਾਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਉਸ ਤਹਿਤ ਸਕੂਲਾਂ ਵੱਲੋਂ ਵੀ ਟੀਮਾਂ ਗਠਿਤ ਜ਼ਰੂਰ ਕਰ ਲਈਆਂ ਗਈਆਂ ਨੇ, ਪਰ ਇਸ ਨੂੰ ਲੈ ਕੇ ਹਜੇ ਜਿਹੜਾ ਕਾਰਵਾਈ ਸ਼ੁਰੂ ਨਹੀਂ ਹੋ ਸਕੀ।
ਤਾਂ ਇਸ ਨੂੰ ਲੈ ਕੇ ਅਧਿਆਪਕ ਕੀ ਕਹਿੰਦੇ ਨੇ ਕਿ ਜੋ ਹੁਕਮ ਜਾਰੀ ਕੀਤੇ ਗਏ ਨੇ, ਅਧਿਆਪਕਾਂ ਦੇ ਵੱਲੋਂ ਕੁਝ ਬਿਆਨ ਦਿੱਤਾ ਗਿਆ ਹੈ?
ਬਿਲਕੁਲ, ਜਿੱਦਾਂ ਹੀ ਅਸੀਂ ਮਤਲਬ ਇਸ ਗੱਲ ਨੂੰ ਲੈ ਕੇ ਅਧਿਆਪਕਾਂ ਨਾਲ ਗੱਲ ਹੋਈ ਤਾਂ ਅਧਿਆਪਕਾਂ ਨੇ ਕਿਹਾ ਕਿ ਸਰਕਾਰ ਦਾ ਜਿਹੜਾ ਉਪਰਾਲਾ ਵਧੀਆ ਹੈ, ਕਿਉਂਕਿ ਹਰ ਕੰਮ ਜਿਹੜਾ ਆਪਾਂ ਜਿਹੜਾ ਸਰਕਾਰ ਤੇ ਨਹੀਂ ਛੱਡ ਸਕਦੇ, ਉਸ ਲਈ ਕਿਤੇ ਨਾ ਕਿਤੇ ਸਮਾਜ ਨੂੰ ਵੀ ਭਾਗੀਦਾਰ ਹੋਣਾ ਪਏਗਾ। ਤਾਂ ਉਹ ਇਸ ਸਰਕਾਰ ਦੇ ਇਸ ਉਪਰਾਲੇ ਨੂੰ ਵਧੀਆ ਗਿਣ ਰਹੇ ਨੇ ਔਰ ਕੋਸ਼ਿਸ਼ ਵੀ ਕਰ ਰਹੇ ਨੇ, ਕਿਉਂਕਿ ਬੱਚਿਆਂ ਜ਼ਰੀਏ ਉਹਨਾਂ ਦੀ ਕੋਸ਼ਿਸ਼ ਹੈ ਕਿ ਇਸ ਚੀਜ਼ ਨੂੰ ਜਿਹੜਾ ਆਇਡੈਂਟੀਫਾਈ ਕੀਤਾ ਜਾਵੇ ਉਹਨਾਂ ਦੁਕਾਨਾਂ ਨੂੰ ਜਿੱਥੇ ਨਸ਼ਾ ਵਿਕਦਾ। ਤਾਂ ਕਿਤੇ ਨਾ ਕਿਤੇ ਸਰਕਾਰ ਦੇ ਇਸ ਉਪਰਾਲੇ ਨੂੰ ਉਹਨਾਂ ਵੱਲੋਂ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਜੇ ਗੱਲ ਕਰੀਏ ਇਸ ਦੇ ਪ੍ਰਭਾਵਾਂ ਦੀ ਲੈ ਕੇ ਤਾਂ ਬੱਚੇ ਇਸ ਨੂੰ ਕਿਸ ਤਰ੍ਹਾਂ ਟੈਕਲ ਕਰਨਗੇ ਜਾਂ ਬੱਚੇ ਕਿਸ ਤਰ੍ਹਾਂ ਕੇ ਨਾਲ ਆਇਡੈਂਟੀਫਾਈ ਕਰਨਗੇ, ਇਹ ਹਜੇ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਰੇਸ਼ ਜੀ ਤਮਾਮ ਜਾਣਕਾਰੀ ਦੇ ਲਈ। ਤਾਂ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। 10 ਵਿਦਿਆਰਥੀਆਂ ਦੇ ਗਰੁੱਪ ਬਣਾਏ ਜਾਣਗੇ ਜੋ ਅਧਿਆਪਕਾਂ ਦੇ ਨਾਲ ਜਾ ਕੇ ਇਹਨਾਂ ਦੁਕਾਨਾਂ ਤੇ ਚੈਕਿੰਗ ਕਰਨਗੇ ਕਿ ਕਿਧਰੇ ਕੋਈ ਨਸ਼ਾ ਤਾਂ ਨਹੀਂ ਵਿਕ ਰਿਹਾ ਹੈ। ਇਸ ਮੁਹਿੰਮ ਦੇ ਨਾਲ, ਇਸ ਉਪਰਾਲੇ ਦੇ ਨਾਲ ਸਕੂਲਾਂ ਦੇ ਆਸ-ਪਾਸ ਵਿਕਦੇ ਨਸ਼ੇ ਨੂੰ ਕੰਟਰੋਲ ਕੀਤਾ ਜਾ ਸਕੇਗਾ। ਅਧਿਆਪਕ ਵਰਗ ਦੇ ਵੱਲੋਂ ਵੀ ਇਸ ਉਪਰਾਲੇ ਦੇ, ਇਸ ਹੁਕਮ ਦੀ ਸ਼ਲਾਘਾ ਕੀਤੀ ਜਾ ਰਹੀ ਹੈ।